ਅੱਜ ਭਾਰਤੀ ਕਮਿਊਨਿਸਟ ਪਾਰਟੀ ਦੀ ਜ਼ਿਲ੍ਹਾ ਐਗਜ਼ੈਕਟਿਵ ਦੀ ਮੀਟਿੰਗ ਹੈ, ਜੋ ਇੱਕੀ ਤੋਂ ਪੱਚੀ ਸਤੰਬਰ ਵੀਹ ਸੌ ਪੱਚੀ ਤੱਕ ਚੰਡੀਗੜ੍ਹ ਵਿਖੇ ਪਾਰਟੀ ਦੀ ਕੌਮੀ ਕਾਂਗਰਸ ਹੋ ਰਹੀ ਹੈ। ਇਸ ਦੇ ਵਿੱਚ ਸਪੈਸ਼ਲ ਤੌਰ ਤੇ ਸਾਡੇ ਸੂਬਾ ਸਕੱਤਰ ਸਾਥੀ ਪੰਤ ਬਰਾੜ ਜੀ ਆਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅੱਜ ਦੀ ਇਸ ਮੀਟਿੰਗ ਬਾਰੇ। ਸਾਥੀ ਬਰਾੜ ਜੀ।
ਜੀ ਦੇਖੋ ਜੀ, ਅੱਜ ਜ਼ਿਲ੍ਹਾ ਸੀਪੀਆਈ ਦੀ ਡਿਸਟ੍ਰਿਕਟ ਐਗਜ਼ੈਕਟਿਵ ਦੀ ਮੀਟਿੰਗ ਹੋਈ ਸੀ ਔਰ ਅਸੀਂ ਪੰਜਾਬ ਦੇ ਵਿੱਚ ਸਾਰੇ ਭਾਰਤ ਵਰਸ਼ ਦੀ ਜਿਹੜੀ ਸਾਡੀ ਨੈਸ਼ਨਲ ਪਾਰਟੀ ਹੈ, ਪਾਰਟੀ ਕਾਂਗਰਸ, ਜਿਹੜੀ ਪੱਚੀਵੀਂ ਪਾਰਟੀ ਕਾਂਗਰਸ ਜਿਹਨੂੰ ਮਹਾਸੰਮੇਲਨ ਕਹਿੰਦੇ ਅਸੀਂ, ਉਹ ਹੋ ਰਹੀ ਹੈ ਚੰਡੀਗੜ੍ਹ ਇੱਕੀ ਸਤੰਬਰ ਤੋਂ ਲੈ ਕੇ ਪੱਚੀ ਸਤੰਬਰ ਤੱਕ। ਪਹਿਲੇ ਦਿਨ ਅਸੀਂ ਇੱਕ ਬਹੁਤ ਵੱਡੀ ਰੈਲੀ ਕਰਨੀ ਹੈ, ਇਹ ਪੋਲੀਟੀਕਲ ਰੈਲੀ ਹੋਣੀ ਹੈ। ਅੱਜ ਸਾਡੇ ਖਾਸ ਤੌਰ ਤੇ ਇੰਡੀਅਨ ਸਿਚੁਏਸ਼ਨ, ਜਿਹੜਾ ਫਾਸਿਸਟਾਂ ਦਾ ਹਮਲਾ, ਡੈਮੋਕ੍ਰੇਸੀ ਦੇ ਸੰਵਿਧਾਨ ਨੂੰ ਬਚਾਉਣ ਦਾ ਸਵਾਲ ਹੈ, ਉਹ ਇਸ਼ੂ ਹੈ। ਔਰ ਦੂਸਰਾ ਬੇਸਿਕਲੀ ਸਾਡੇ ਪੰਜਾਬ ਦੇ ਮਸਲੇ ਹੈ, ਸਾਡੀਆਂ ਜ਼ਮੀਨਾਂ ਖੋਹਣ ਦਾ ਮਸਲਾ ਹੈ, ਲੈਂਡ ਪੂਲਿੰਗ ਜਿਹੜੀ ਪਾਲਿਸੀ ਜਿਹੜੀ ਸਾਡੇ ਆਮ ਲੋਕਾਂ ਤੋਂ ਪੈਂਹਠ ਹਜ਼ਾਰ ਏਕੜ ਦੇ ਕਰੀਬ ਜ਼ਬਰਦਸਤੀ ਸਾਥੋਂ ਖੋਹੀ ਜਾ ਰਹੀ ਹੈ, ਇਹਦਾ ਅਸੀਂ ਵਿਰੋਧ ਕਰਦੇ ਹਾਂ। ਅਸੀਂ ਕਿਸੇ ਹਾਲਤ ਵਿੱਚ ਨਹੀਂ ਖੋਹਣ ਦੇਵਾਂਗੇ। ਇਹ ਮੁੱਦੇ ਅਸੀਂ ਡਿਸਕਸ ਕੀਤੇ ਹੈ ਔਰ ਉਹ ਰੈਲੀ ਜਿਹੜੀ ਰੈਲੀ ਹੈ ਅਸੀਂ ਬਹੁਤ ਵੱਡੀ ਇੱਕੀ ਸਤੰਬਰ ਨੂੰ ਕਰਨੀ ਹੈ, ਉਹਦੇ ਵਿੱਚ ਹੀ ਪੰਜਾਬ ਦੇ ਮਸਲੇ, ਲਾਅ ਐਂਡ ਆਰਡਰ ਦਾ ਸਵਾਲ ਵੀ ਲਵਾਂਗੇ, ਡੈਮੋਕ੍ਰੇਸੀ ਦਾ ਸਵਾਲ ਵੀ ਲਵਾਂਗੇ, ਸਾਰੇ ਲਵਾਂਗੇ। ਧੰਨਵਾਦ।